ਮੁੜ ਕੇ ਕਹਿਣ ਲੱਗ ਪਏ ਜੀ ਡੋਗਰਾ ਸਾਹਿਬ ਮੇਰੇ ਰਿਸ਼ਤੇਦਾਰ ਆ। ਮੇਰਾ ਕੋ ਮੈਂ ਅਰੋੜਾ, ਉਹ ਪੰਡਤ, ਮੇਰੇ ਕਿੱਥੋਂ ਰਿਸ਼ਤੇਦਾਰ? ਐਵੇਂ ਮੇਰੇ ਤੇ ਗਲਤ ਐਲੀਗੇਸ਼ਨ ਲਾਈ ਜਾ ਰਹੇ ਆ ਨਜਾਇਜ਼ ਹੀ, ਇੱਕ ਅਫਸਰ ਨੂੰ ਬਦਨਾਮ ਕਰ ਰਹੇ ਆ। ਆਪ ਹੀ ਦੇਖ ਲਓ ਉਹਨਾਂ ਦੀ ਦੁਕਾਨ ਦਾ ਥੜਾ ਕਿੰਨੀ ਬਾਹਰ ਹੈ, ਕੀ ਹੈ, ਪਰ ਦੱਸੋ ਨਾ ਸਾਰੇ ਆਪਣੇ ਕਮਿਸ਼ਨਰ ਸਾਹਿਬ ਨੂੰ, ਮਿਊਨਿਸਪਲ ਕਾਰਪੋਰੇਸ਼ਨ ਮੀਡੀਆ ਕਵਰ ਕਰੇ ਨਾ ਸਰ, ਪਤਾ ਲੱਗ ਜਾਏਗਾ ਕੌਣ ਗਲਤ ਹੈ, ਕੌਣ ਸਹੀ ਹੈ।
ਉਧਰ ਮੀਡੀਆ ਕਵਰ ਕਰੋ ਇੱਕ ਮਿੰਟ।
ਗੋਲਡੀ, ਓਏ ਉੱਠ ਯਾਰ,
ਕਿਸੇ ਦਾ ਖੂਨ ਕੀਤਾ, ਮੇਰੇ ਤੇ ਪਰਚਾ ਕਰਨਾ, ਮੈਂ ਚੋਰੀ ਕੀਤੀ ਹੈ। ਅਸੀਂ ਬਹੁਤ ਕੰਪਲੇਂਟ ਰਿਕੁਐਸਟ ਕਰ ਚੁੱਕੇ ਹਾਂ, ਪਰ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਐਮਐਲਏ ਸਾਹਿਬ ਧੱਕਾ ਕਰ ਰਹੇ ਆ। ਮੇਰੀ ਛੱਤ ਤੇ ਉਹਨਾਂ ਨੇ ਏਸੀ ਲਾਏ, ਮੇਰੀ ਛੱਤ ਨਾਲ ਟੈਂਕੀ ਲਾਈ, ਆਪਣਾ ਲਾ ਲੈਣ, ਬਸ ਗੱਲ ਖਤਮ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਸਰ।
ਜਲੰਧਰ ਦੇ ਸ਼ਾਸਤਰੀ ਮਾਰਕੀਟ ਚੌਂਕ 'ਚ ਬੁੱਧਵਾਰ ਦੇਰ ਸ਼ਾਮ ਦੁਕਾਨਦਾਰਾਂ ਵਿਚਾਲੇ ਹੋਏ ਝਗੜੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਅਤੇ ਵਿਧਾਇਕ ਨੇ ਦੱਸਿਆ ਕਿ ਝੜਪ ਦੌਰਾਨ ਦੋ ਤੋਂ ਤਿੰਨ ਲੋਕ ਜ਼ਖਮੀ ਹੋ ਗਏ। ਵਾਇਰਲ ਵੀਡੀਓ ਵਿੱਚ DCP ਨਾਲ ਧੱਕਾ ਮੁੱਕੀ, ਹੱਥੋਂ-ਪਾਈ ਅਤੇ ਇੱਥੋਂ ਤੱਕ ਵੀਡੀਓ ਦੇ ਵਿੱਚ ਇੱਕ ਵਿਅਕਤੀ ਵੱਲੋਂ ਥੱਪੜ ਮਾਰਦਾ ਵੀ ਨਜ਼ਰ ਆ ਰਿਹਾ ਹੈ। Hot News India ਦੇ ਲਈ ਜਲੰਧਰ ਤੋਂ ਦਵਿੰਦਰ ਸਿੰਘ ਪੰਡਾਲ ਅਤੇ ਕੈਮਰਾਮੈਨ ਅਮਨ ਗੁਪਤਾ ਦੀ ਰਿਪੋਰਟ।
ਮੁੜ ਕੇ ਕਹਿਣ ਲੱਗ ਪਏ ਜੀ ਡੋਗਰਾ ਸਾਹਿਬ ਮੇਰੇ ਰਿਸ਼ਤੇਦਾਰ ਆ। ਮੇਰਾ ਕੋ ਮੈਂ ਅਰੋੜਾ, ਉਹ ਪੰਡਤ, ਮੇਰੇ ਕਿੱਥੋਂ ਰਿਸ਼ਤੇਦਾਰ? ਕਮਾਲ ਹੀ ਹੋ ਗਈ ਹੈ, ਮਾਮਾ ਭਾਂਜਾ ਕਿੱਦਾਂ ਹੁੰਦੇ ਆ?
ਇੱਧਰ ਆਓ ਉੱਠ ਕੇ।
ਐਵੇਂ ਮੇਰੇ ਤੇ ਗਲਤ ਐਲੀਗੇਸ਼ਨ ਲਾਈ ਜਾ ਰਹੇ ਆ ਨਜਾਇਜ਼ ਹੀ, ਇੱਕ ਅਫਸਰ ਨੂੰ ਬਦਨਾਮ ਕਰ ਰਹੇ ਆ। ਉਹ ਬੰਦੇ ਨੂੰ ਪੁੱਛੋ ਜਾ ਕੇ। ਮੈਂ ਨਾਲੇ ਭਾਜੀ ਮੇਰੀ ਛੱਤ ਹੈ, ਦੇਖੋ ਤੁਹਾਡਾ ਘਰ ਹੋਵੇ, ਤੁਹਾਡੇ ਘਰ ਦੇ ਉੱਤੇ ਤੁਹਾਡਾ ਗਵਾਂਢੀ ਟੈਂਕੀ ਲਾਏਗਾ? ਜੇ ਯੈਸ ਹੈ ਤੇ ਮੈਂ ਸਾਰੇ ਕਿਤੇ ਆਪਣੀ ਟੈਂਕੀਆਂ ਲਵਾਉਣ ਲਈ ਤਿਆਰ ਹਾਂ ਸਾਰੇ ਸ਼ਹਿਰ 'ਚ। ਮੇਰੀ ਆਹ ਲੜਾਈ ਹੈ ਸਰ। ਦੱਸੋ ਮੈਂ ਆਪਣੇ ਪ੍ਰੀਮਿਸ ਜੇ ਮਨਾ ਕਰੇ ਤੇ ਮੈਂ ਕੀ ਗਲਤ ਕਰ ਰਿਹਾ? ਔਰ ਐਮਐਲਏ ਸਾਹਿਬ ਉਹਨਾਂ ਨੇ ਬੁਲਾਏ, ਐਮਐਲਏ ਸਾਹਿਬ ਇੰਨੇ ਵਿਹਲੇ ਥੋੜੀ ਕਿ ਇੱਕ ਬੰਦੇ ਕਰਕੇ ਇੰਨੇ ਕੁ ਝਗੜੇ ਨਹੀਂ ਜਲੰਧਰ ਸ਼ਹਿਰ ਚ ਆ ਸਕਦੇ।
ਕਿਹੜੇ ਐਮਐਲਏ ਸਾਹਿਬ?
ਆ ਬੈਠੇ ਅੰਦਰ ਸਰ, ਤੁਸੀਂ ਜਾ ਕੇ ਦੇਖੋ।
ਕੀ ਨਾਮ ਕੀ ਤੁਹਾਨੂੰ ਨਾਮ?
ਸ਼੍ਰੀ ਰਮਨ ਅਰੋੜਾ ਜੀ, ਸ਼੍ਰੀ ਰਮਨ ਅਰੋੜਾ ਜੀ।
ਹਾਂਜੀ,
ਮੇਰੀ ਉਹਨਾਂ ਨਾਲ ਕੋਈ ਲੜਾਈ ਬਹਿਸ ਨਹੀਂ ਹੈ ਸਰ, ਬਟ ਮੈਂ ਕਹਿੰਦਾ ਐਮਐਲਏ ਸਾਹਿਬ ਇੱਕ ਨਾਗਰਿਕ ਦੀ,
ਉਹਨਾਂ ਵੱਲੋਂ ਕੀ ਸਰ ਕੀ ਕਿਹਾ ਕੀ ਉਹਨਾਂ ਵੱਲੋਂ ਤੁਹਾਨੂੰ ਕੀ ਕਹਿ ਰਿਹਾ, ਕੀ ਕੀ ਕਿਹਾ ਜਾ ਰਿਹਾ?
ਉਹ ਕਹਿੰਦੇ ਜੀ ਪਰਚਾ ਕਰੋ, ਇਹਨਾਂ ਨੇ ਗਲਤ ਕੀਤਾ। ਆਪ ਹੀ ਦੇਖ ਲਓ ਉਹਨਾਂ ਦੀ ਦੁਕਾਨ ਦਾ ਥੜਾ ਕਿੰਨੀ ਬਾਹਰ ਹੈ, ਕੀ ਹੈ, ਪਰ ਦੱਸੋ ਨਾ ਸਾਰੇ ਆਪਣੇ ਕਮਿਸ਼ਨਰ ਸਾਹਿਬ ਨੂੰ, ਮਿਊਨਿਸਪਲ ਕਾਰਪੋਰੇਸ਼ਨ ਮੀਡੀਆ ਕਵਰ ਕਰੇ ਨਾ ਸਰ, ਪਤਾ ਲੱਗ ਜਾਏਗਾ ਕੌਣ ਗਲਤ ਹੈ, ਕੌਣ ਸਹੀ ਹੈ।
ਉਧਰ ਮੀਡੀਆ ਕਵਰ ਕਰੋ ਇੱਕ ਮਿੰਟ।
ਗੋਲਡੀ, ਇੱਕ ਮਿੰਟ।
ਸਾਲੇ ਭਈਆ, ਮੈਂ ਹਰ ਬੰਦੇ ਦੀ ਗੱਲ ਮੰਨੀ, ਮੈਂ ਕਿਹਦੀ ਕਿਹਦੀ ਗੱਲ ਮੰਨਾਂ ਯਾਰ?
ਓ ਯਾਰ, ਇੱਕ ਮਿੰਟ ਇੱਧਰ ਆ।
ਉਦਾਂ ਹੀ ਮਾਰ ਦਿਓ ਯਾਰ।
ਓ ਯਾਰ, ਇੱਧਰ ਤੇ ਆ ਤੂੰ, ਗੱਲ ਸੁਣ ਗੋਲਡੀ।
ਯਾਰ ਮੈਂ ਸ਼ਹਿਰ 'ਚ ਇੱਜ਼ਤ ਰੱਖਦਾ, ਮੈਂ ਫੁੱਦੂ ਥੋੜੀ ਹੈਗਾ ਯਾਰ।
ਪਤਾ ਮੈਨੂੰ, ਪਤਾ ਮੈਨੂੰ ਯਾਰ, ਇੱਧਰ ਆ, ਇੱਧਰ ਆ, ਉੱਠ।
ਮੈਨੂੰ ਪਰਚਾ ਕਰਾਣਾ ਕਰਾਓ ਪਹਿਲੇ ਮੇਰੇ ਤੇ ਪਰਚਾ ਕਰਾਓ।
ਓ ਯਾਰ, ਕੋਈ ਪਰਚਾ ਪੁਰਚਾ ਨਹੀਂ, ਇਧਰ ਆ ਉੱਠ।
ਯਾਰ ਕਿੱਦਾਂ ਕੋਈ ਕਹਿ ਦੇਵੇ ਮੇਰੇ ਤੇ ਮੈਂ ਕੋਈ ਖੂਨ ਨਹੀਂ ਆ, ਮੈਂ ਕਿਸੇ ਦਾ ਖੂਨ ਕੀਤਾ ਮੇਰੇ ਤੇ ਪਰਚਾ ਕਰਨਾ?
ਓ ਯਾਰ, ਇਧਰ ਆ ਉੱਠ ਕੇ। ਓਏ ਉੱਠ। ਓਏ ਉੱਠ ਯਾਰ।
ਮੈਂ ਚੋਰੀ ਕੀਤੀ ਹੈ?
ਓ ਯਾਰ, ਤੈਨੂੰ ਮੈਂ ਕਹਿੰਦਾ ਉੱਠ, ਉੱਠ।
ਮੇਰੀ ਜ਼ਰੂਰ ਵੀਡੀਓ ਬਣਾਓ ਯਾਰ, ਮੈਂ ਕਹਿੰਦਾ ਸਾਰੇ ਸ਼ਹਿਰ 'ਚ ਪਹੁੰਚਾਓ।
ਭੋਲੇ।
ਕਿਆ ਨਾਮ ਆਪਣਾ?
ਹਰੀਸ਼ ਚਾਵਲਾ।
ਕੀ ਗੱਲ ਕੀ ਹੋਈ ਭਾਜੀ?
ਕੁਛ ਨਹੀਂ ਸਰ, ਪਰਸੋਂ ਅਹ, ਸ਼ੁੱਕਰਵਾਰ ਸਾਡੀ ਇਹਨਾਂ ਨਾਲ ਥੋੜੀ ਜਿਹੀ ਬਹਿਸ ਹੋਈ ਸੀ ਮਾੜੀ ਜੀ। ਪਰ ਇਹਨਾਂ ਦੀ ਜਗ੍ਹਾ ਇਹ ਵਾਲੀ ਹੈਗੀ, ਅਸੀਂ ਇੱਥੇ ਟਾਇਰ ਰੱਖਦੇ ਸੀ।
ਜੀ।
ਇਹਨਾਂ ਨੇ ਇਹਨਾਂ ਦੇ ਫਾਦਰ ਨਾਲ ਆਏ, ਬ੍ਰਦਰ ਨਾਲ ਥੋੜਾ ਬਹੁਤਾ ਬੋਲੇ। ਮੈਂ ਖੁਦ ਚਲਾ ਗਿਆ ਇਹਨਾਂ ਦੇ ਕੋਲ। ਮੈਂ ਕਿਹਾ, ਭਾਜੀ, ਗਲਤੀ ਜੇ ਤੁਹਾਨੂੰ ਲੱਗਦਾ ਤੁਹਾਡੀ ਜਗ੍ਹਾ ਅਸੀਂ ਨਹੀਂ ਵਰਤਦੇ, ਅਸੀਂ ਸਮਾਨ ਚੁੱਕ ਲਿਆ, ਗੱਲ ਖਤਮ। ਉਹ ਕਹਿੰਦੇ ਸੀ, ਇਹ ਦੇਖੋ, ਇਹ ਹੋਲ ਦੇ ਉੱਪਰ ਲੈ ਕੇ ਆਓ ਇੱਕ ਮਿੰਟ, ਆਹ ਦੇਖੋ ਲਾਈਨ, ਇੱਧਰ ਦੇਖੋ ਸਰ, ਇਹਨਾਂ ਨੇ ਇੱਥੇ ਨਾ ਜਾਲਾ ਜਿਹਾ ਲਾਤਾ ਪੱਕਾ ਕਰਕੇ।
ਹਾਂਜੀ ਹਾਂਜੀ। ਤੁਸੀਂ
ਤੇ ਮੈਂ ਕਿਹਾ ਜੀ, ਸਾਡੀ ਦੁਕਾਨ ਤੇ ਡਾਊਟ ਪਏਗਾ ਉਹਨਾਂ ਨੂੰ ਕਿ ਸ਼ਾਇਦ ਅਸੀਂ ਕਬਜ਼ਾ ਕੀਤਾ, ਤੁਸੀਂ ਨਾ ਲਾਓ। ਕਹਿੰਦੇ ਨਹੀਂ, ਅਸੀਂ ਪਹੀਆ ਲਾ ਕੇ ਕਰ ਦਿੰਦੇ ਹਾਂ, ਇੱਥੇ ਉੱਥੇ ਅੱਗੇ ਅੰਦਰ ਬਾਹਰ ਕਰ ਦਿਆਂਗੇ। ਮੈਂ ਕੋਈ ਗੱਲ ਨਹੀਂ, ਤੁਸੀਂ ਕਰ ਦਿਓ। ਇਸ ਦੇ ਬਾਅਦ ਜਦੋਂ ਉਹਨਾਂ ਨੂੰ ਬੁਲਾਇਆ, ਆ ਕੇ ਗਾਲਾਂ ਕੱਢੀਆਂ ਇਹਨਾਂ ਨੇ। ਪਹਿਲੀ ਵੀਡੀਓ ਵੀ ਹੈਗੀ ਇਹਨਾਂ ਦੀ, ਤੁਸੀਂ ਦੇਖ ਸਕਦੇ ਜੇ। ਤੇ ਗਾਲਾਂ ਕੱਢੀਆਂ ਇਹਨਾਂ ਨੇ ਸਾਨੂੰ। ਉਸ ਤੋਂ ਬਾਅਦ ਇਹ ਰਾਜੀਨਾਮੇ ਕਰ ਲਿਆ ਵੀ ਕੋਈ ਗੱਲ ਨਹੀਂ, ਚਲੋ ਛੋਟੀ ਮੋਟੀ ਗੱਲ ਸੀ ਮਾਰਕੀਟ ਦੀ, ਖਤਮ ਹੋ ਗਈ। ਅੱਜ ਪੁਲਿਸ ਲੈ ਕੇ ਆ ਗਏ ਵੀ ਸਾਡੇ ਕੋਲ ਵੀ ਤੁਸੀਂ ਆਪਣਾ ਇੱਥੋਂ ਚੁਕਾਓ ਸਾਰਾ ਕੁਝ। ਪੁਲਿਸ ਨੂੰ ਲਿਆਂਦਾ ਸਰ, ਕੀ ਮਤਲਬ ਹੈ? ਅਸੀਂ ਕੋਈ ਕ੍ਰਿਮੀਨਲ ਹੈਗੇ ਹਾਂ? ਜਾਂ ਅਸੀਂ ਕਿਸੇ ਨਾਲ ਗਲਤ ਕੀਤਾ? ਜਗ੍ਹਾ ਤੇਰੀ ਹੈ, ਤੈਨੂੰ ਨਹੀਂ ਦਿੱਕਤ ਹੈਗੀ, ਤੂੰ ਸਾਨੂੰ ਸਿੱਧਾ ਆ ਕੇ ਕਹਿ ਵੀ ਭਾਜੀ ਚੁੱਕ ਲਓ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਬਿਲਡਿੰਗ ਉੱਤੇ ਤੁਹਾਡੇ ਕੋਈ ਏਸੀ ਜਾਂ ਟੈਂਕੀ ਲੱਗਾ ਹੋਇਆ।
ਉਹਨਾਂ ਕੋਲੋਂ ਪੁੱਛ ਕੇ ਲਾਇਆ ਜੀ, ਇਹਨਾਂ ਕੋਲ ਆਪਣੇ ਬੱਚਿਆਂ ਦੀ ਸੁਆ ਕੇ ਖਾ ਦੇ। ਤਿੰਨ ਦਿਨ ਤੋਂ ਮੈਂ ਦੁਕਾਨ, ਤਿੰਨ ਮਹੀਨੇ ਤੋਂ ਦੁਕਾਨਦਾਰ ਦੁਕਾਨਦਾਰੀ ਕਰ ਰਿਹਾ, ਸਾਰੇ ਬੈਂਕ ਨੂੰ ਪਤਾ। ਮੈਂ ਕੋਈ ਚੋਰੀ ਛਿਪੇ ਲਾ ਸਕਦਾ ਉੱਪਰ ਜਾ ਕੇ? ਇੰਨੇ ਵੱਡੇ ਏਸੀ, ਇੰਨੀ ਜ਼ਿਆਦਾ ਵਾਇਰਿੰਗ ਕਰਕੇ ਕੋਈ ਜਾ ਸਕਦਾ? ਇਹਨਾਂ ਦੀ ਸਹਿਮਤੀ ਨਾਲ ਹੈ, ਪਾਣੀ ਦੀ ਟੈਂਕੀ ਆ ਔਰ ਏਸੀ ਆ, ਹੋਰ ਕੁਝ ਨਹੀਂ ਹੈਗਾ।
ਤੇ ਤੁਹਾਡੇ ਵੱਲੋਂ ਜਿਹੜੇ ਹੁਣ ਵਿਧਾਇਕ ਸਾਹਿਬ ਆਏ ਨੇ, ਤਾਂ ਉਹਨਾਂ ਵੱਲੋਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਕਿ ਵਿਧਾਇਕ ਸਾਹਿਬ ਮੇਰੇ ਨਾਲ ਧੱਕਾ ਕਰ ਰਹੇ ਨੇ ਤੇ ਮੈਂ ਖੁਦਕੁਸ਼ੀ ਕਰਨ ਲੱਗਾ।
ਉਹ ਤੇ ਸਾ- ਅੱਛਾ, ਇੱਕ ਮਿੰਟ, ਇੱਕ ਮਿੰਟ ਭਾਜੀ, ਕੋਈ ਕੋਈ ਸਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਕੋਈ ਕੁਛ ਨਹੀਂ। ਤੁਸੀਂ ਆ ਕੇ ਪੁਲਿਸ ਨੂੰ ਲੈ ਕੇ ਆ ਜਾਓ ਉਹਦੀ ਦੁਕਾਨ ਦੇ ਉੱਤੇ, ਮੇਰੀ ਦੁਕਾਨ ਤੇ ਚੱਲਦੇ, ਮੈਂ ਉਹਨਾਂ ਦੇ ਲੈ ਜਾਵਾਂ ਤੇ ਉਹ ਕੀ ਕਰਨਗੇ? ਉੱਤੋਂ ਇਹ ਡਰਾਮਾ ਕਰ ਰਹੇ ਨੇ ਕਿ ਮੈਂ ਆਤਮ ਹੱਤਿਆ ਕਰ ਲੂੰਗਾ। ਯਾਰ, ਇਹ ਇਦਾਂ ਥੋੜੀ ਹੁੰਦਾ।
ਹਾਂਜੀ ਸਰ, ਇੱਥੇ ਮਾਮਲਾ ਕੀ ਸੀਗਾ?
ਐਕਚੁਅਲ ਕੀ ਹੈ ਕਿ ਮੈਂ ਇੱਥੇ ਦੈਨਿਕ ਸਵੇਰਾ ਆਫਿਸ ਆਇਆ ਸੀ। ਉੱਥੇ ਕੋਈ ਮੇਰੇ ਵਰਕਰ ਜੋ ਕਿ ਬਾਲਮੀਕੀ ਸਮਾਜ ਨਾਲ ਰਿਲੇਟਡ ਸੀਗੇ, ਉਹਨਾਂ ਦੇ ਸ਼ੋਭਾ ਯਾਤਰਾ ਦੇ ਉਤਸਵ ਦੇ ਉੱਤੇ ਮੈਨੂੰ ਉਹ ਕਾਰਡ ਦੇਣ ਵਾਸਤੇ ਇੱਥੇ ਆਏ ਸੀ ਤੇ ਮੈਂ ਅੰਦਰ ਡੋਗਰਾ ਜੀ ਬੈਠੇ ਸੀ, DCP ਡੋਗਰਾ ਜੀ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਪਿਆ ਸੀ। ਉੱਪਰੋਂ ਉਹ ਕਾਰਡ ਦੇਣ ਆਏ ਤੇ ਉਹਨਾਂ ਨੇ ਕਿਤੇ ਮੈਨੂੰ ਕਿਹਾ, ਸਰ ਇਹ ਕਾਰਡ ਲੈ ਲਓ। ਉਹ ਕੋਈ ਗੱਲ ਕਰਦੇ ਸੀ, ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਗਈ।
ਜੀ।
ਜਦੋਂ ਬਹਿਸ ਹੋ ਗਈ, ਉਹਨਾਂ ਨੇ ਉਹਨਾਂ ਨੂੰ ਅਪਸ਼ਬਦ ਵੀ ਕਹੇ ਤੇ ਹੱਥੋਂ ਪਾਈ ਵੀ ਪਈ।
ਜੀ।
ਤੇ ਜਦੋਂ ਮਾਮਲਾ ਵੱਧ ਗਿਆ ਤੇ ਅਸੀਂ ਫਿਰ ਅਫਸਰਾਂ ਨੂੰ ਬੁਲਾਇਆ, ਉਹਨਾਂ ਨੇ ਸ਼ਿਕਾਇਤ ਦੇ ਦਿੱਤੀ ਹੈ, ਜੋ ਕਾਰਵਾਈ ਹੈਗੀ ਆ ਉਹ ਲਿਖ ਕੇ ਦੀ ਜੋ ਕਾਰਵਾਈ।
ਜੀ। ਲੜਾਈ ਲੜਾਈ ਝਗੜੇ ਦੇ ਵਿੱਚ ਜੋ ਵੀਡੀਓ ਇੱਕ ਵਾਇਰਲ ਹੋ ਰਹੀ ਹੈਗੀ ਹੈ, ਹੱਥੋਂਬਾਜ਼ੀ ਵੀ ਹੋਈ ਹੈ ਜਿਸ ਦੇ ਵਿੱਚ, ਇਸ ਦੇ ਬਾਰੇ ਕੀ ਕਹਿਣਾ?
ਨਹੀਂ, ਮੈਨੂੰ ਉਸ ਬਾਰੇ ਨਹੀਂ।
ਠੀਕ।
ਤੇ ਇਸ ਮਾਮਲੇ ਦੇ ਵਿੱਚ ਕਿੰਨੇ ਜਣੇ ਆ ਜਿਹੜੇ ਜ਼ਖਮੀ ਹੋਏ ਆ?
ਇਹ ਮੇਰਾ ਖਿਆਲ ਦੋ ਤਿੰਨ ਜਾਣੇ ਜ਼ਖਮੀ ਹੋਏ ਆ ਤੇ ਉਹਨਾਂ ਨੇ ਵੀ ਕਾਰਵਾਈ ਹੋ ਗਈ।
ਜੀ।
ਇੱਕ ਰਾਤੀ ਅ, ਮਾਮਲਾ ਆਇਆ ਸੀ ਸਾਹਮਣੇ, ਜਿਹਦੇ ਵਿੱਚ ਆਪ ਵਿਧਾਇਕ ਰਮਨ ਅਰੋੜਾ ਤੇ DCP ਦੇ ਵਿੱਚ ਕਾਫੀ ਕਲੇਸ਼ ਜਿਹੜਾ ਹੋਇਆ ਸੀਗਾ ਔਰ ਕਾਫੀ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ ਔਰ ਤਮਾਮ ਜਿਹੜੇ ਅ, ਨਿਊਜ਼ ਚੈਨਲ ਹੈਗੇ ਜਾਂ ਨਿਊਜ਼ ਪੇਪਰਸ ਹੈਗੇ, ਉਹਨਾਂ 'ਚ ਆਇਆ ਹੈ ਵੀ ਨਰੇਸ਼ ਡੋਗਰਾ ਖਿਲਾਫ ਤਿੰਨ ਸੌ ਸੱਤ ਤੇ ਐਸਸੀ ਐਸਟੀ ਐਕਟ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ।
ਨਹੀਂ, ਇਸ ਸੰਬੰਧੀ ਜਿਹੜੀ ਹਜੇ ਕੋਈ ਐਫ ਆਈ ਆਰ ਵਗੈਰਾ ਨਹੀਂ ਦਰਜ ਕੀਤੀ ਗਈ ਔਰ ਮੈਂ ਇਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਮਾਮਲਾ ਵਿਚਾਰ ਅਧੀਨ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਅੱਗੇ ਜਿਹੜਾ ਅਹ, ਇਹ ਇਹ ਸਾਰੀ ਰਿਪੋਰਟ ਲੈ ਕੇ ਜਿਹੜੀ ਹੈਗੀ ਬਾਲਾਤਰ ਅਫਸਰਾਂ ਨੂੰ ਭੇਜੀ ਜਾਵੇਗੀ। ਉਸ ਤੋਂ ਬਾਅਦ ਜੋ ਵੀ ਬਣਦਾ ਹੈਗਾ ਉਹ ਐਕਸ਼ਨ ਲਿਆ ਜਾਵੇਗਾ।
ਸਰ, ਦੋ ਥਾਣਿਆਂ 'ਚ ਕੰਪਲੇਂਟ ਦਰਜ ਹੋਈ ਹੈ, ਇੱਕ ਅ, ਥਾਣਾ ਬਾਰਾਦਰੀ ਦੇ ਵਿੱਚ, ਇੱਕ ਥਾਣਾ ਛੇ ਨੰਬਰ 'ਚ। ਕੀ ਕੀ ਕੰਪਲੇਂਟ ਕਿਹਨੇ ਕਿਹਨੇ ਕੀਤੀ ਹੈ?
ਅਹ ਦੇਖੋ, ਅਲਟੀਮੇਟਲੀ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਐਪਲੀਕੇਸ਼ਨਾਂ ਆਈਆਂ, ਕੁਝ ਉਹਨਾਂ ਨੇ ਐਲੀਗੇਸ਼ਨ ਜਿਹੜੇ ਲਾਏ ਹੈਗੇ ਆ, ਉਹ ਜਿਹੜੇ ਵਿਚਾਰ ਅਧੀਨ ਹੈ। ਜੋ ਵੀ ਉਹਦੇ 'ਚ ਸੱਚਾਈ ਹੋਊਗੀ, ਉਹਦੇ ਅਕੋਰਡਿੰਗਲੀ ਕਾਰਵਾਈ ਕਰ ਦਿੱਤੀ ਜਾਵੇਗੀ।
ਵਿਧਾਇਕ ਸਾਹਿਬ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ?
ਨਹੀਂ, ਉਹਨਾਂ ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ।
ਸਰ, ਥੋੜਾ ਬਰੀਫ ਕਰ ਦਿਓ ਕਿ ਮਤਲਬ ਪੂਰਾ ਕੀ ਸੀ, ਪੂਰਾ ਐਪੀਸੋਡ ਹੋਇਆ ਕੀ ਸੀ?
ਦੇਖੋ, ਅਲਟੀਮੇਟਲੀ ਉੱਥੇ ਜਿਹੜਾ ਹੈਗਾ ਅਹ, ਇਹ ਕਿਉਂਕਿ ਇਹ ਅਹ, ਇਹਦੇ ਬਾਰੇ ਜਿਹੜੀ ਇਨਕੁਆਇਰੀ ਹੈ ਚੱਲ ਰਹੀ ਹੈ, ਉਸ ਤੋਂ ਬਾਅਦ ਹੀ ਉਹ ਜਿਹੜਾ ਹੈਗਾ ਡਿਟੇਲ ਜਿਹੜੀ ਰਿਪੋਰਟ ਦਿੱਤੀ ਜਾ ਸਕਦੀ।